ਹਾਂਜੀ, ਇਹ ਆਲ ਓਵਰ ਕਰੇਪ ਦਾ ਸੂਟ ਰਹੇਗਾ ਜੀ। ਤੁਸੀਂ ਦੇਖ ਸਕਦੇ ਹੋ, ਸ਼ਰਟ ਤੇ ਫਰੰਟ ਤੇ ਵਰਕ ਆ। ਬਾਟਮ ਵੀ ਇਸ ਦੀ ਹੈਵੀ ਬਣੀ ਹੋਈ ਆ ਵਰਕ ਨਾਲ ਔਰ ਇਸ ਦੀ ਸਲੀਵਸ ਤੇ ਵੀ ਪੂਰਾ ਹੈਵੀ ਵਰਕ ਆ। ਚਿਨੌਨ ਦਾ ਦੁਪੱਟਾ ਮਿਲ ਜਾਏਗਾ। ਗਿਆਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਪਸ਼ਮੀਨਾ ਦੇ ਸੂਟ ਆ ਜੀ। ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਸ਼ਿਮਰ ਪਸ਼ਮੀਨਾ, ਢਾਈ ਮੀਟਰ ਸ਼ਰਟ ਔਰ ਵਿਦ ਸ਼ੈਡੋ ਪ੍ਰਿੰਟ ਸ਼ਿਮਰ ਪਸ਼ਮੀਨਾ ਦੀ ਬਾਟਮ ਮਿਲ ਜਾਏਗੀ। ਨੌਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਆ ਵਿਦਆਊਟ ਦੁਪੱਟਾ। ਇਹ ਮਸਲੀਨ ਕਾਟਨ ਦਾ ਸੂਟ ਰਹੇਗਾ। ਸ਼ਰਟ ਢਾਈ ਮੀਟਰ, ਬਾਟਮ ਮਸਲੀਨ ਦੀ ਢਾਈ ਮੀਟਰ, ਸਟਾਲ ਮਿਲੇਗਾ ਤੁਹਾਨੂੰ ਡਿਜੀਟਲ ਪ੍ਰਿੰਟ ਵਾਲਾ ਸਵਾ ਦੋ ਮੀਟਰ। ਇੱਕ ਹਜ਼ਾਰ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਢਾਈ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਆ, ਬਾਟਮ ਢਾਈ ਮੀਟਰ ਪਸ਼ਮੀਨਾ ਦੀ, ਸਵਾ ਦੋ ਮੀਟਰ ਦੁਪੱਟਾ ਡਿਜੀਟਲ ਪ੍ਰਿੰਟ ਵਾਲਾ, ਤੁਹਾਨੂੰ ਸਟਾਲ ਮਿਲੇਗਾ ਪਸ਼ਮੀਨੇ ਦਾ। ਪੰਜ ਸੌ ਤੀਹ ਵਿੱਚ ਬਾਈ ਕਰ ਸਕਦੇ। ਇਹ ਵੈਲਵਟ ਦੇ ਸੂਟ ਰਹਿਣਗੇ ਵਿਦ ਦੁਪੱਟਾ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਮਿਲੇਗਾ ਤੁਹਾਨੂੰ ਵੈਲਵਟ ਦਾ। ਨੈਕ ਤੇ ਵਰਕ ਮਿਲੇਗਾ, ਹੈਵੀ ਵਰਕ ਵਾਲਾ ਤੁਹਾਨੂੰ ਦੁਪੱਟਾ ਮਿਲ ਜਾਏਗਾ। ਛੇ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਕਲਰ ਬਹੁਤ ਪਿਆਰੇ ਹੈ ਜੀ। ਪਸ਼ਮੀਨਾ ਵੂਲਨ ਦਾ ਇਹ ਸੂਟ ਹੈ ਜੀ। ਛਿਆਲੀ ਦੀ ਲੈਂਥ ਆ, ਬਾਟਮ ਢਾਈ ਮੀਟਰ ਰਹੇਗੀ ਪਸ਼ਮੀਨਾ ਦੀ। ਦੁਪੱਟਾ ਵੀ ਵੂਲਨ ਪਸ਼ਮੀਨੇ ਦਾ ਰਹੇਗਾ, ਸਟਾਲ ਪ੍ਰਿੰਟਡ। ਨੌਂ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਪਸ਼ਮੀਨਾ ਦੇ ਸੂਟ ਆ ਜੀ। ਸ਼ਰਟ ਵੀ ਪਸ਼ਮੀਨੇ ਦਾ, ਬਾਟਮ ਵੀ, ਸ਼ਾਲ ਵੀ। ਗਿਆਰਾਂ ਸੌ ਪਚਾਨਵੇਂ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਜੋ ਵੀ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਵੇਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention, screenshot send ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇਹ ਇਟਾਲੀਅਨ ਪਿਓਰ ਪਸ਼ਮੀਨਾ ਰਹੇਗਾ, branded fabric, all over suit. ਪੰਜ ਮੀਟਰ ਸੂਟ ਦੀ ਕੱਟ ਮਿਲ ਜਾਏਗੀ। ਅੱਠ ਸੌ ਪੰਜਾਹ ਵਿੱਚ ਤੁਸੀਂ ਕੋਈ ਵੀ ਪ੍ਰਿੰਟ ਔਰ ਕਲਰ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਤੇ ਕਲਰ ਵੀ ਬਹੁਤ ਪਿਆਰੇ ਨੇ। ਇਹ ਮਜੈਂਟਾ ਕਲਰ 'ਚ ਸੂਟ ਰਹੇਗਾ। ਸ਼ਰਟ ਤੇ ਫਰੰਟ ਤੇ, ਨੈਕ ਤੇ, ਘੇਰੇ ਤੇ ਐਂਡ ਇਸ ਦੀ ਬਾਟਮ ਤੇ ਵੀ ਪੂਰਾ ਹੈਵੀ ਵਰਕ ਮਿਲ ਜਾਏਗਾ ਤੁਹਾਨੂੰ ਜਰੀ ਦਾ, ਹੈਂਡ ਵਰਕ ਦਾ ਇਸ ਤੇ ਕੰਮ ਹੋਇਆ। ਦੁਪੱਟੇ ਤੇ ਵੀ ਪੂਰਾ ਵਰਕ ਮਿਲੇਗਾ। ਇਸ ਨੂੰ ਬਾਈ ਕਰਨ ਦੇ ਲਈ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਵਾਲੇ ਰਹਿਣਗੇ ਜੀ ਸਿਲਕ ਦਾ ਸੂਟ ਆ। ਨੈਕ ਤੇ ਵਰਕ ਮਿਲੇਗਾ। ਲੈਂਥ ਇਸ ਦੀ ਸੰਤਾਲੀ, ਬਾਟਮ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਬਨਾਰਸੀ ਸਿਲਕ ਦਾ ਪਿਓਰ ਦਾ। ਉੱਨੀ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ। ਨੈਕਸਟ ਸਟਫ ਹੈ ਜੀ, ਪਿਓਰ ਬਰਬਰੀ ਮੈਚਿੰਗ ਸੂਟ ਰਹਿਣਗੇ। ਬ੍ਰਾਂਡਡ ਫੈਬਰਿਕ ਆ, ਬੁਟੀਕ ਆਰਟੀਕਲ ਹੈ, ਬੁਟੀਕਾਂ ਵਿੱਚ ਯੂਜ਼ ਹੁੰਦਾ। ਇਹਨਾਂ ਤੇ ਹੈਂਡ ਵਰਕ ਕਰਵਾ ਸਕਦੇ ਹੋ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਤੁਸੀਂ ਜਿੰਨਾ ਮਰਜ਼ੀ ਬਾਈ ਕਰ ਸਕਦੇ ਹੋ।
ਇਹ ਰੈਡੀ ਔਨ ਆਰਡਰ ਆ। ਪੰਜ ਮੀਟਰ ਪਿਓਰ ਪਸ਼ਮੀਨੇ ਦਾ ਸੂਟ ਰਹੇਗਾ, ਫਾਈਨ ਕੁਆਲਿਟੀ ਰਹੇਗੀ। ਤੁਹਾਨੂੰ ਨੈਕ ਤੇ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸੇਮ ਇਸ ਤਰ੍ਹਾਂ ਸੂਟ ਤੁਹਾਡਾ ਰੈਡੀ ਹੋਏਗਾ ਵਰਕ ਲਈ। ਘੇਰੇ ਤੇ, ਫਰੰਟ ਤੇ, ਨੈਕ ਤੇ, ਸਲੀਵਸ ਤੇ। ਘੇਰਾ ਰਹੇਗਾ ਜੀ ਤੀਹ ਇੰਚ, ਏ ਸ਼ੇਪ ਕੱਟ ਵਰਕ ਮਿਲੇਗਾ। ਬਾਟਮ ਤੇ ਵੀ ਤੁਹਾਨੂੰ ਕੱਟ ਵਰਕ ਮਿਲੇਗਾ। ਪਿਓਰ ਸ਼ਿਫੋਨ ਦਾ ਢਾਈ ਮੀਟਰ ਦੁਪੱਟਾ ਮਿਲ ਜਾਏਗਾ। ਆਪਣੇ ਕੋਲ ਪੰਜਾਹ ਕਲਰ ਆਪਣੇ ਕੋਲ ਅਵੇਲੇਬਲ ਆ। ਤੁਹਾਨੂੰ ਜੋ ਵੀ ਕਲਰ ਪਸੰਦ ਆਏਗਾ, ਤੁਸੀਂ ਇਸ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਢਾਈ ਮੀਟਰ ਡਿਜੀਟਲ ਪ੍ਰਿੰਟ ਪਸ਼ਮੀਨਾ ਆਰੀ ਵਰਕ ਵਾਲੀ ਸ਼ਰਟ ਆ। ਢਾਈ ਮੀਟਰ ਪਸ਼ਮੀਨਾ ਦੀ ਬਾਟਮ, ਸਵਾ ਦੋ ਮੀਟਰ ਸਟਾਲ ਮਿਲੇਗਾ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ। ਛੇ ਸੌ ਨੱਬੇ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨਾ ਸ਼ਿਮਰ ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ ਜੀ, with shadow print bottom. A K Tex ਦਾ ਇਹ ਫੈਬਰਿਕ ਆ। ਸ਼ਰਟ ਢਾਈ ਮੀਟਰ, ਬਾਟਮ ਵੀ ਢਾਈ ਮੀਟਰ ਸ਼ੈਡੋ ਪ੍ਰਿੰਟ ਵਾਲੀ ਮਿਲੇਗੀ। ਤੁਸੀਂ ਨੌਂ ਸੌ ਪੰਜਾਹ ਵਿੱਚ ਇਹ ਸੂਟ ਬਾਈ ਕਰ ਸਕਦੇ ਆ। ਵਿਦਆਊਟ ਦੁਪੱਟਾ ਇਹ ਸੂਟ ਨੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।